ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਮੈਂਬਰ ਡੇਅਰੀ ਫਾਰਮ ਬਾਈ ਅਮਰਤ ਸੰਧੂ ਜਿਹੜੇ ਵੀਰ ਕੋਲੋਂ ਇਹ ਵੀਡੀਓ ਬਣਾ ਰਹੇ ਆ, ਪਿੰਡ ਫਤਿਹਗੜ੍ਹ ਪੰਜਗਰਾਈਆਂ ਨੇੜੇ, ਇਹ ਮਲੇਰਕੋਟਲੇ ਦੇ ਵੀ ਹੈ, ਇਹਨੂੰ ਸੰਗਰੂਰ ਵੀ ਨੇੜ ਹੈ, ਜ਼ਿਲ੍ਹਾ ਜਿਹੜਾ ਪੈਂਦਾ ਉਹ ਸੰਗਰੂਰ ਹੈ। ਤੇ ਬਾਈ ਇੱਥੇ ਵਪਾਰ ਦਾ ਕੰਮ ਵੀ ਕਰਦਾ ਤੇ ਨਾਲ ਇਹਨਾਂ ਕੋਲ ਬਹੁਤ ਸਾਰੇ ਪਸ਼ੂ ਦੁੱਧ ਤੇ ਵੀ ਲਾਏ ਵੇ ਆ। ਇਹ ਸਾਰਾ ਬਰਾਂਡਾ ਕਿਸੇ ਦਿਨ ਜੇ ਕੋਈ ਭਰਾ ਸ਼ਾਮ ਦੇ ਟਾਈਮ ਪਹੁੰਚਦਾ ਤਾਂ ਉਹਨੂੰ ਮੱਝਾਂ ਨਾਲ ਭਰਿਆ ਦਿਸੂਗਾ, ਗਾਵਾਂ ਅਲੱਗ ਤੋਂ ਹੁੰਦੀਆਂ। ਪਰ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਵਿਕਰੀ ਚ ਆਏ ਹੋਏ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ। ਇੱਕ ਤਾਂ ਇੱਧਰ ਮੀਣੀ ਝੋਟੀ ਹੈ, ਉਮਰ ਛੋਟੀ ਦੀ ਹੈ। ਇਹਨਾਂ ਬਾਰੇ ਇੱਕ ਡਿਟੇਲ ਜ਼ਰੂਰ ਦੱਸ ਦਿੰਦਾ ਵੀ ਇਹ ਸਵੇਰ ਇਹਨਾਂ ਦੀ ਮਿਲਕਿੰਗ ਹੋਈ ਵੀ ਹੈ ਤੇ ਵੀਡੀਓ ਬਣਾ ਰਿਹਾ ਸਾਢੇ ਦਸ ਤੋਂ ਪੌਣੇ ਗਿਆਰਾਂ ਦੇ ਆਸ-ਪਾਸ ਦਾ ਟਾਈਮ ਇਸ ਟਾਈਮ ਹੋਊਗਾ। ਚੁਆਈ ਹੋਈ ਵੀ ਹੈ। ਵੈਸੇ ਗਾਵਾਂ ਦੀ ਵੀਡੀਓ ਬਣਾਉਣੀ ਸੀ ਪਰ ਘਰੇ ਵਿਕਰੀ ਵਾਲੇ ਪਸ਼ੂ ਸੀ ਤਾਂ ਸੋਚਿਆ ਵੀ ਤੁਹਾਨੂੰ ਨਾਲ ਦਿਖਾ ਦਿੰਦੇ ਆ, ਕਿਸੇ ਭਰਾ ਨੇ ਕੋਈ ਪਸ਼ੂ ਖਰੀਦਣਾ ਹੈ, ਸੂਏ ਸਵਾਏ ਪਸ਼ੂ ਨੂੰ ਤਾਂ ਚੋ ਵੀ ਸਕਦੇ ਹੋ, ਕੋਈ ਡਰ ਨਹੀਂ, ਜੋ ਦੁੱਧ ਦੱਸਾਂਗੇ ਉਹ ਤੁਹਾਨੂੰ ਮਿਲ ਜੂਗਾ। ਤੇ ਦੋ ਇਹਦੇ ਤੁਹਾਨੂੰ ਤੋਕੜ ਗੱਭਣ ਗਾਵਾਂ ਮਿਲਣਗੀਆਂ। ਇਹ ਬਹੁਤ ਸੋਹਣੇ ਢਾਂਚੇ ਦੀ ਗਾਂ ਦੋਸਤੋ, ਗੱਭਣ ਤੋਕੜ ਗੱਭਣ ਹੈ, ਇਸ ਟਾਈਮ ਡਰਾਈ ਵਾਲੇ ਪਾਸੇ ਨੂੰ ਚੱਲ ਰਹੀ ਹੈ। ਕੀ ਡਿਟੇਲ ਹੈ ਉਹ ਬਾਈ ਦੱਸੂਗਾ। ਇਹਦੇ ਨਾਲ ਇੱਕ ਹੋਰ ਗਾਂ ਤੋਕੜ ਗੱਭਣ ਦੁੱਧ ਦੇ ਰਹੀ ਹੈ। ਇੱਕ ਗਾਂ ਹੋਰ ਤਾਜੀ ਸੂਈ ਵੀ ਪਰ ਬੜੇ ਚੰਗੇ ਦੁੱਧ ਤੇ ਚੱਲਦੀ ਹੈ, ਮਿਲਕਿੰਗ ਇਹਦੀ ਵੀ ਹੋਈ ਵੀ ਹੈ। ਤੁਸੀਂ ਥਣਾਂ ਦੇ ਉੱਤੇ ਜਿਹੜਾ ਆਪਾਂ ਡੋਬਾ ਜਾਂ ਦਵਾਈ ਲਾ ਦਿੰਦੇ ਆ ਜਿਹਦੇ ਨਾਲ ਪਸ਼ੂ ਨੂੰ ਇੱਕ ਆਪਾਂ ਪਰਹੇਜ਼ ਕਰਦੇ ਆ ਵੀ ਮਸਟੈਟਸ ਨਾ ਹੋਵੇ, ਤਾਂ ਉਹ ਲੱਗਾ ਹੋਇਆ, ਦਵਾਈ ਵੀ ਲੱਗੀ ਵੀ ਹੈ। ਮਤਲਬ ਦੁੱਧ ਜਿਹੜਾ ਤਿਆਰ ਹੈ ਉਹ ਤੁਹਾਨੂੰ ਬਾਈ ਦੱਸ ਦੂਗਾ ਤੇ ਉਹ ਤੁਸੀਂ ਚੋ ਸਕਦੇ ਹੋ। ਮੇਨ ਵੀਡੀਓ ਜਿਹੜੀ ਅੱਜ ਦੀ ਸਾਡੀ ਬਣਨੀ ਸੀ ਉਹ ਤਿੰਨ ਵਹਿੜਾਂ ਹੈ। ਇੱਕ ਇਹ ਗਾਂ ਦੂਜੇ ਸੂਏ ਵਾਸਤੇ ਗੱਭਣ, ਇੱਕ ਇਹ ਵਹਿੜ ਬੜੀ ਸੋਹਣੀ ਹੈ, ਜਦੋਂ ਤੋਰਾਂਗੇ ਉਦੋਂ ਤੁਹਾਨੂੰ ਬਿਊਟੀ ਦਿਸੂਗੀ, ਪਹਿਲੇ ਸੂਏ ਵਾਸਤੇ ਗੱਭਣ, ਤੇ ਇੱਕ ਹੋਰ ਵੱਛੀ ਪਹਿਲਣ ਗੱਭਣ ਹੈ। ਸੋ ਨਗ ਦੋਸਤੋ ਇਹ ਛੇ ਸੱਤ ਹੋ ਜਾਣੇ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਖਰੀਦਣਾ ਹੈ, ਵਾਰ-ਵਾਰ ਇਸ ਕਰਕੇ ਬੇਨਤੀ ਕਰੀਦੀ ਹੈ ਵੀ ਦੋਵਾਂ ਤਰ੍ਹਾਂ 'ਚ ਕੋਈ ਫਰਕ ਨਾ ਪਵੇ। ਦਸ ਵੱਜ ਕੇ ਬਿਆਲੀ ਮਿੰਟ ਤੁਹਾਨੂੰ ਦੋਸਤੋ ਸਕਰੀਨ ਉੱਤੇ ਦਿਸਦੇ ਹੋਣਗੇ, ਹੋ ਸਕਦਾ ਥੋੜੇ ਬਹੁਤੇ ਧੁੰਦਲੇ ਦਿਸੇ ਹੋਣ, ਪਰ ਟਾਈਮ ਜ਼ਰੂਰ ਤੁਹਾਨੂੰ ਕਨਫਰਮ ਕਰ ਦੇਣਾ ਹੈ। ਸਵੇਰ ਮੈਂ ਵੀਡੀਓ ਬਣਾ ਰਿਹਾ। ਸੋ ਆਓ ਸ਼ੁਰੂਆਤ ਕਰੀਏ ਤੇ ਤੁਸੀਂ ਤਸੱਲੀ ਕਰਕੇ ਆਪਦਾ ਪਸ਼ੂ ਖਰੀਦਿਓ ਜਿਹੜਾ ਤੁਹਾਨੂੰ ਜੱਜੂਗਾ। ਮਿਲਦੇ ਹਾਂ ਬਾਈ ਨੂੰ। ਅਮਰਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰਤ ਬਾਈ, ਅੱਜ ਆਪਾਂ ਵਿਖਾਉਣੀਆਂ ਚਾਰ ਗਾਵਾਂ।
ਹਾਂਜੀ।
ਉਰਲੇ ਪਾਸੇ ਖੜੀਆਂ ਦੋ ਭਲਿਆਟਾਂ, ਤੋਕੜ ਗੱਭਣ ਹੈ ਤੇ ਦੋ ਝੋਟੀਆਂ ਹਨ।
ਹਾਂਜੀ ਹਾਂਜੀ। ਹਾਂਜੀ।
ਸ਼ੁਰੂਆਤ ਕਰਦੇ ਹਾਂ, ਪਹਿਲੇ ਨੰਬਰ ਤੇ ਵੈੜ ਖੜੀ ਹੈ।
ਬਾਈ ਇਹ ਦੋ ਦੰਦ ਵੱਛੀ ਹੈ ਜੀ।
ਠੀਕ ਹੈ।
ਅਠਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਜੀ।
ਅਠਾਰਾਂ ਨੂੰ।
ਹਾਂਜੀ।
ਠੀਕ ਹੈ।
ਇਹਦਾ ਸੀਮਨ ਇਹਦਾ ਇਹਦਾ ਵੀ ਰਿਕਾਰਡ ਆ, ਗਾਹਾਂ ਜਿਹੜਾ ਇਹਦੇ ਲੱਗਿਆ ਹੋਇਆ ਉਹਦਾ ਵੀ ਆਪਣੇ ਕੋਲ ਰਿਕਾਰਡ ਹੈ।
ਉਹ ਵੀ ਆਪਣੇ ਕੋਲ ਡਿਟੇਲ ਹੈਗੀ।
ਹਾਂਜੀ ਹਾਂਜੀ।
ਅੱਛਾ, ਡਿਮਾਂਡ ਕੀ ਰਹਿਣੀ ਹੈ, ਰੇਟ ਕੀ ਰਹੂਗਾ?
ਰੇਟ ਬਾਈ ਜੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਹੋਊ।
ਹਾਂਜੀ।
ਖੁੱਲ ਗਏ ਬਾਈ ਨੂੰ ਦੋਸਤੋ, ਤੋਰ ਕੇ ਦਿਖਾਉਣਾ ਤੁਹਾਨੂੰ। ਸੀਮਨ ਦੀ ਡਿਟੇਲ ਬਾਈ ਕਹਿੰਦਾ ਵੀ ਇਹਦੀ ਵੀ ਮਿਲ ਜੂਗੀ ਤੇ ਜਿਹੜਾ ਇਹਦੇ ਲੱਗਾ ਸੀਮਨ ਉਹਦੀ ਵੀ ਡਿਟੇਲ ਮਿਲ ਜੂ। ਵੈਸੇ ਜਿਹੜੀ ਚੰਗੀ ਚੀਜ਼ ਹੈ ਨਾ ਉਹ ਥਣ ਹਵਾਨੇ ਵਾਲੇ ਪੱਖ ਤੋਂ ਵੀ ਦਿਸਣੀ ਹੁੰਦੀ ਹੈ। ਜਦੋਂ ਤੁਰੂਗੀ ਵੈੜ ਦੇਖਿਓ, ਦੋ ਦੰਦ ਵੱਛੀ ਹੈ ਦੋਸਤੋ, ਬਹੁਤ ਸੋਹਣਾ ਢਾਂਚਾ।
ਗੁਲਾਬੀ ਰੰਗ ਦੇ ਥਣ ਹੈ ਤੇ ਗੁਲਾਬੀ ਰੰਗ ਦਾ ਹੀ ਹਵਾਨਾ ਹੈ। ਬਰੀਡ ਕੁਆਲਿਟੀ ਤੁਸੀਂ ਜੱਜਮੈਂਟ ਕਰਿਓ, ਪਰ ਕੱਟ ਵਾਲਾ ਹਵਾਨਾ ਹੈ। ਜਦੋਂ ਪਸ਼ੂ ਗੱਭਣ ਹੁੰਦਾ ਉਦੋਂ ਕਈ ਵਾਰ ਥੋੜਾ ਬਹੁਤਾ ਹਵਾਨਾ ਹੈ ਤਾਂ ਹਾਲਾਂਕਿ ਖੁੱਚਾਂ ਤੋਂ ਚਾਰ ਉਂਗਲਾਂ ਉੱਚਾ ਹੀ, ਪਰ ਇਦੋਂ ਵੀ ਆਕਾਰ ਇਹਦਾ ਸੋਹਣਾ ਹੋਊਗਾ ਜਦੋਂ ਇਹ ਨਿਖਰ ਜੂਗੀ, ਦੁੱਧ ਤੇ ਆ ਗਈ। ਕਿਉਂਕਿ ਇੱਕ ਤਾਂ ਸਵੈਲਿੰਗ ਵਗੈਰਾ, ਇੱਕ ਜਿਹੜਾ ਸਪੇਸ ਢਿੱਲਨੈਸ ਕਿਸੇ ਪਸ਼ੂ ਦੇ ਵਿੱਚ ਢਿੱਲਾਪਣ ਆਉਂਦਾ ਤਾਂ ਉਹ ਹਵਾਨੇ ਦਾ ਚੱਕਿਆ ਜਾਂਦਾ ਹੁੰਦਾ, ਉਦੋਂ ਬਾਅਦ 'ਚ ਹੋਰ ਹਵਾਨਾ ਸੋਹਣਾ ਬਣੂਗਾ। ਸੋ ਕੱਟ ਵਾਲਾ ਗੁਲਾਬੀ ਰੰਗ ਦਾ ਹਵਾਨਾ ਦੱਸੋ, ਸੋਹਣੀ ਵੈੜ ਹੈ, ਦੋ ਦੰਦ ਆ ਮੂੰਹ ਦੇ ਵਿੱਚੋਂ। ਅਮਰਤ ਬਾਈ, ਕਨਫਰਮ ਦੰਦ ਦੇਖੇ ਹੋਏ ਆਪਣੇ ਹਨਾ?
ਬਾਈ ਜੀ ਜਿਹਦੇ ਕਹਾਂਗੇ ਉਹਦੇ ਕਨਫਰਮ ਹੀ ਹੋਣਗੇ ਜੀ।
ਬਸ ਸਹੀ, ਠੀਕ।
ਹਾਂਜੀ।
ਸੋ ਦੋਸਤੋ ਦੰਦ ਬਾਈ ਕਹਿੰਦਾ ਵੀ ਜਿਹੜੇ ਦੱਸਾਂਗੇ ਉਹ ਕਨਫਰਮ ਹੀ ਹੋਣਗੇ, ਤੁਸੀਂ ਭਰਾ ਆ ਕੇ ਦੇਖ ਵੀ ਸਕਦੇ ਹੋ। ਬਹੁਤ ਸੋਹਣੀ ਵੈੜ ਦੱਸੋ ਪਹਿਲੇ ਨੰਬਰ ਤੇ। ਰੇਟ ਇਹਨਾਂ ਦੇ ਫੋਨ ਦੇ ਉੱਤੇ ਰਹਿਣਗੇ। ਬਾਈ ਕੋਲ ਜ਼ਿਆਦਾ ਮੱਝਾਂ ਆਉਂਦੀਆਂ ਵਿਕਰੀ ਵਾਲੀਆਂ, ਸੋ ਉਹਦੇ ਕਰਕੇ ਰੇਟ ਫੋਨ ਤੇ ਰੱਖੇ ਹੋਏ ਆ, ਕਿਉਂਕਿ ਗਾਵਾਂ ਜਿਹੜੀਆਂ ਉਹ ਘੱਟ ਖਰੀਦਦਾ। ਪਰ ਮੇਰੇ ਹਿਸਾਬ 'ਚ ਜਿਹੜੇ ਹਿਸਾਬ ਤੇ ਐਤਕੀ ਬਾਈ ਨੇ ਗਾਵਾਂ ਖਰੀਦੀਆਂ, ਤੁਹਾਡਾ ਭਰਾਵਾਂ ਦਾ ਰਿਸਪੌਂਸ ਆਊਗਾ ਇਹਨਾਂ ਨੂੰ, ਤਾਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਗਾਵਾਂ ਦਿਖਾਉਂਦੇ ਰਵਾਂਗੇ। ਬੰਦ ਦਿਓ ਬਾਈ। ਇਹ ਤੋਂ ਬਾਅਦ 'ਚ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ, ਉਹ ਵੀ ਬੜੀ ਸੋਹਣੀ ਵੱਛੀ ਹੈ ਦੋਸਤੋ। ਅਮਰਤ ਬਾਈ, ਜਿਹੜੀ ਦੋ ਨੰਬਰ ਤੇ ਹੁਣ ਵੈੜ ਤੋਰਾਂਗੇ, ਕਿੰਨਵਾਂ ਸੂਆ,
ਹਾਂਜੀ, ਪਹਿਲਾਂ ਹੀ ਹੈ ਜੀ ਸੂਆ ਜੀ।
ਕਿੰਨੇ ਦਿਨ ਲੈ ਜੂ ਅੰਦਾਜ਼ਾ?
ਅੰਦਾਜ਼ਾ ਜੀ ਹਫਤਾ ਲੈ ਜੂਗਾ ਜੀ।
ਇੱਕ ਹਫਤਾ ਲੈ ਜੂ।
ਹਾਂਜੀ।
ਰੇਟ ਇਹਦਾ ਫੋਨ ਤੇ ਰਹਿਣਾ?
ਇਹਦਾ ਵੀ ਫੋਨ ਤੇ।
ਇਹ ਦੰਦੋਂ ਕਿਵੇਂ?
ਦੋ ਦੰਦ ਆ ਬਾਈ ਜੀ ਇਹ ਵੀ।
ਠੀਕ ਹੈ। ਸੋ ਦੋਸਤੋ ਦੋ ਦੰਦ ਦੀ ਇਹ ਵੱਛੀ ਹਫਤਾ ਲੈਂਦੀ ਹੈ ਸੂਣ ਚ। ਅਗਾੜੀ ਚੰਗੀ ਹੈ, ਪਿਛਾਂਹ ਨੂੰ ਹਵਾਨਾ ਤੁਸੀਂ ਦੇਖੋ, ਤੇ ਹਜੇ ਜਦੋਂ ਨੇੜ ਆਊਗੀ ਤਾਂ ਰੁੱਖ ਦੇਖੋ ਹਵਾਨੇ ਦਾ, ਖੁੱਚਾਂ ਤੋਂ ਉੱਤੇ ਹੀ ਰਹੂਗਾ। ਇਸ ਪੱਖ ਤੋਂ ਦੋਨੇ ਹੀ ਵਹਿੜਾਂ ਸੋਹਣੀਆਂ ਵੀ ਇਹ ਹਵਾਨੇ ਚੰਗੇ ਰੱਖਣਗੀਆਂ। ਪੂਰਾ ਫਿਕਸ ਹਵਾਨਾ ਇਸ ਵਹਿੜ ਦਾ ਵੀ ਹੋਊਗਾ। ਤੁਸੀਂ ਅੱਗੇ ਅਗਾੜੀ ਦੇਖੋ, ਪਿਛਾਂਹ ਨੂੰ ਹਵਾਨਾ ਦੇਖੋ, ਹਾਈਟ ਸੋਹਣੀ ਹੈ। ਇਹ ਵੀ ਦੋ ਦੰਦ ਹੈ। ਰੰਗ ਰੂਪ ਜਿਹੜਾ ਉਹ ਦੱਸੋ ਇਹਦਾ ਮੁੱਲ ਹੁੰਦਾ, ਕਾਲੀ ਚਿੱਟੀ ਵਹਿੜ ਜਿਹੜੀ ਉਹਦੀ ਜ਼ਿਆਦਾ ਡਿਮਾਂਡ ਰਹਿੰਦੀ ਹੈ। ਇਹ ਵੀ ਤੁਸੀਂ ਵਹਿੜ ਦੇਖ ਸਕਦੇ ਹੋ, ਸੋਹਣੇ ਢਾਂਚੇ ਦੀ ਇਹ ਵਹਿੜ। ਥਣ ਹੱਥੀਂ ਚੁਆਈ ਵਾਲਾ ਵੀ ਕੱਢੂਗੀ, ਹੁਣ ਤਾਂ ਭਲੂਣ ਚ ਹੈ ਤੇ ਪਰ ਮਸ਼ੀਨੀ ਚੁਆਈ ਦੇ ਉੱਤੇ ਤਾਂ ਬੜਾ ਜ਼ਬਰਦਸਤ ਥਣ ਰਹਿਣਾ। ਸੋ ਦੇਖੋ ਸਟਰਕਚਰ ਫੇਰ ਦੱਸੋ ਤੋਰਦੇ ਆ। ਲੈ ਚਲੋ ਬਾਈ ਉਧਰ ਨੂੰ ਫੇਰ ਇੱਕ ਗੇੜਾ ਹੋਰ। ਸੋਹਣੀਆਂ ਵਹਿੜਾਂ ਦੋਨੇ ਦੱਸੋ ਤੁਹਾਨੂੰ ਪਹਿਲੇ ਦੋਵਾਂ ਨੰਬਰਾਂ ਦੇ ਉੱਤੇ ਦਿਖਾਤੀਆਂ, ਇੱਕ ਨੰਬਰ ਤੇ ਦੋ ਨੰਬਰ, ਦੋਨੇ ਹੀ ਦੋ ਦੰਦ ਵੱਛੀਆਂ। ਜੋੜਾ ਇਕੱਠਾ ਹੀ ਖਰੀਦ ਲਿਓ ਭਾਵੇਂ, ਉਹ ਜਾਂ ਮਾਨਤਾਨ ਜੋ ਡਿਮਾਂਡ ਬਾਈ ਰੱਖੂਗਾ ਉਹਦੇ ਚੋਂ ਵੱਧ ਹੋ ਜਾਂਦੀ ਹੈ ਜੇ ਇੱਕੋ ਘਰ ਸੌਦਾ ਕਰਦਾ। ਬਾਕੀ ਪਸ਼ੂ ਜਚਣਾ ਤੁਹਾਨੂੰ ਜ਼ਿਆਦਾ ਜ਼ਰੂਰੀ ਚਾਹੀਦਾ। ਵਜਨ ਵਾਲੀਆਂ ਵਹਿੜਾਂ ਦੁੱਧ ਸੋਹਣਾ ਪਾਉਣਗੀਆਂ ਪਹਿਲੇ ਸੂਏ ਦੇ ਵਿੱਚ ਹੀ। ਬੰਦ ਹੋ ਬਾਈ।
ਅਗਾੜੀ ਪਹਿਲਾਂ ਪਸ਼ੂ ਭਰਦਾ ਤਾਂ ਉਵੇਂ ਬਹੁਤ ਸੋਹਣੀ ਅਗਾੜੀ ਤਿਆਰ ਕਰੀ ਬੈਠੀ ਹੈ ਵੱਛੀ। ਕੱਲਾ ਹਵਾਨਾ ਪਿੱਛੇ ਹੀ ਨਹੀਂ, ਅੱਗੇ ਨੂੰ ਵੀ ਚੰਗਾ ਹਵਾਨਾ। ਇਹ ਤੋਂ ਬਾਅਦ ਤੁਹਾਨੂੰ ਗਾਂ ਦਿਖਾਉਣੇ ਆ, ਇਹਦੀ ਅਗਾੜੀ ਜ਼ਰੂਰ ਦੇਖ ਲਿਓ, ਇੱਥੋਂ ਤੁਹਾਨੂੰ ਆਈਡੀਆ ਹੋਊਗਾ। ਗੁਲਾਬੀ ਰੰਗ ਦੇ ਥਣ ਆ ਦੋਸਤੋ ਇਸ ਵੈੜ ਦੇ ਵੀ।
ਹਜੇ ਤਾਂ ਬਹੁਤ ਬਣੂ ਬਾਈ ਜੀ,
ਹੂੰ ਸਪੇਸ ਹਜੇ ਬਹੁਤ ਪਈ ਹੈ ਦੋਸਤੋ, ਹਾਲਾਂਕਿ ਪਹਿਲਣ ਵੱਛੀ ਹੈ।
ਬਹੁਤ ਸਹੀ ਹੈ ਜੀ ਦੋਨਾਂ ਦੀ।
ਇਹਦੇ ਵੀ ਸਪੇਸ ਦੇਖੋ, ਹਜੇ ਕਰਮ ਵਾਲੀਆਂ ਸੂੰਦੀਆਂ ਨਹੀਂ ਗਾ, ਟਾਈਮ ਇਹਨਾਂ ਨੇ ਲੈ ਜਾਣਾ। ਤੇ ਚੌੜਾ ਹਵਾਨਾ ਦੇਖ ਲਓ ਜੇ, ਥੱਲੋਂ ਮੁੱਢ ਬਣਨਾ ਸ਼ੁਰੂ ਹੋ ਗਿਆ ਹਵਾਨੇ ਦਾ, ਉੱਪਰੋਂ ਸਪੇਸ ਜਿਹੜੀ ਸਾਰੀ ਕਵਰ ਕਰੂਗੀ ਵੈੜ। ਇਹ ਤੋਂ ਅੱਗੇ ਇੱਕ ਗਾਂ ਹੋਰ ਦਿਖਾਉਣੇ ਆ ਬਾਈ, ਜਿਹੜੀ ਤਿੰਨ ਨੰਬਰ ਤੇ ਗਾਂ,
ਇਹ ਬਾਈ ਜੀ ਦੂਜਾ ਸੂਆ ਜੀ, ਇਹ ਪੰਦਰਾਂ ਸੋਲਾਂ ਦਿਨ ਕੱਢੂ ਜੀ ਇਹ।
ਕਿੰਨਾ ਚਿਰ ਲੈ ਜੂ ਸੂਣ ਚ? ਪੰਦਰਾਂ ਸੋਲਾਂ ਦਿਨ ਹਜੇ ਲੈ ਜੂਗੀ।
ਹਾਂਜੀ
ਖੋਲੀ ਬਾਈ। ਸੋ ਦੋਸਤੋ ਦੂਜਾ ਸੂਆ, ਪੰਦਰਾਂ ਸੋਲਾਂ ਦਿਨਾਂ ਦੀ ਕੱਚੀ ਹੈ। ਕੱਦ ਕਾਠ ਸਾਰੀਆਂ ਹੀ ਵਹਿੜਾਂ ਦੇ ਫੁੱਲ ਹੈ, ਦੂਜੀਆਂ ਵੱਛੀਆਂ ਦੰਦਾਂ 'ਚ ਹੈ, ਏਡੀਆਂ ਏਡੀਆਂ ਗਾਵਾਂ ਬਣਨੀਆਂ ਉਹ ਵੀ। ਸੋ ਇਹ ਬਹੁਤ ਵੱਡੀ ਗਾਂ ਇਸ ਟਾਈਮ ਤੁਸੀਂ ਦੇਖੋ, ਲੰਬਾਈ ਕੱਦ ਦੋਨੇ ਚੀਜ਼ਾਂ ਜਿਹੜੀਆਂ ਉਹ ਬੜੀਆਂ ਸੋਹਣੀਆਂ ਹੈ। ਕੱਦ ਵੀ ਫੁੱਲ ਹੈ ਤੇ ਲੰਬੀ ਵੀ ਵਹਿੜ ਫੁੱਲ ਹੈ। ਸੂਆ ਦੂਜਾ ਪਰ ਢਾਂਚਾ ਪਹਿਲਣਾ ਵਾਲਾ ਹੀ ਦਿਸੂਗਾ ਤੁਹਾਨੂੰ ਜਦੋਂ ਵਾਪਸ ਮੁੜਦੀ ਉਦੋਂ ਵੀ ਦੇਖਿਓ। ਲਿਆ ਬਈ। ਸੋ ਜੇ ਕੋਈ ਭਰਾ ਚੰਗੀ ਕੀਮਤ ਇਨਵੈਸਟ ਕਰਨੀ ਚਾਹੁੰਦਾ ਤਾਂ ਉਹਨਾਂ ਵਾਸਤੇ ਇਹ ਵਹਿੜਾਂ ਹੈ। ਇਹਦੇ ਵੀ ਥਣ ਦੋਸਤੋ ਹੱਥੀਂ ਚੁਆਈ ਵਾਲੇ ਵੀ ਹੈ ਤੇ ਭਾਵੇਂ ਤੁਸੀਂ ਮਸ਼ੀਨ ਲਾ ਲਿਓ, ਮਸ਼ੀਨ ਦੇ ਉੱਤੇ ਤਾਂ ਥਣ ਕਾਮਯਾਬ ਹੋਣੇ ਹੀ ਹੁੰਦੇ। ਸੋ ਢਾਂਚਾ ਦੇਖੋ, ਹਵਾਨਾ ਇਹ ਵੀ ਸੋਹਣਾ ਫਿਕਸ ਜਿਹਾ ਹੀ ਹਵਾਨਾ ਇਹਦਾ। ਤਿੰਨ ਇੱਕੋ ਜਿਹੀਆਂ ਹੀ ਵਹਿੜਾਂ ਦੋਸਤੋ, ਉੱਨੀ ਇੱਕੀ ਦੇ ਫਰਕ ਵਾਲੀਆਂ ਹੈ। ਲਿਆ ਬਾਈ ਗੇੜਾ ਕਢਾ ਦੇਖੋ ਇਹਦੇ। ਸੋ ਸਟਰਕਚਰ ਤੁਸੀਂ ਦੇਖੋ, ਪੈਰਾਂ ਦੀਆਂ ਸ਼ੁੱਧ ਹੈ, ਲੱਤਾਂ ਜਿਹੜੀਆਂ ਉਹ ਬਿਲਕੁਲ ਸਿੱਧੀਆਂ ਮਜ਼ਬੂਤ ਹੈ। ਤੁਸੀਂ ਇਸ ਵੈੜ ਦੀਆਂ ਲੱਤਾਂ ਵੀ ਹੁਣ ਦੇਖ ਰਹੇ ਹੋਵੋਗੇ ਵੀਡੀਓ 'ਚ। ਲਿਆ ਬਾਈ। ਇਹ ਨਹੀਂ ਵੀ ਚੰਗੇ ਦੁੱਧ ਵਾਲਾ ਪਸ਼ੂ ਹੋਊਗਾ ਤੇ ਢਾਂਚੇ ਤੋਂ ਕਈ ਵਾਰਾਂ ਕਮਜ਼ੋਰ ਪੈ ਜਾਂਦੀ ਹੈ ਗਾਂ, ਪਰ ਇਹ ਪਹਿਲਣ ਵਹਿੜਾਂ ਵਾਂਗੂ ਹੀ ਪਈ ਹੈ ਸਟਰਕਚਰ ਦੀ ਵੀ। ਬੰਦ ਬਈ। ਹਵਾਨੇ ਦੇ ਦੋਸਤੋ ਨਾੜਾਂ ਵੀ ਉਰਲੇ ਪਾਸੇ ਚੱਕੂਗੀ। ਅਜੇ ਪੰਦਰਾਂ ਦਿਨਾਂ ਦੀ ਕੱਚੀ ਇਹ ਗਾਂ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ। ਅੰਮ੍ਰਿਤਪਾਲ ਬਾਈ, ਚਾਰ ਨੰਬਰ ਤੇ ਜਿਹੜੀ ਗਾਂ ਹੁਣ ਤੋਰਾਂਗੇ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹਨੂੰ ਦਸ ਗਿਆਰਾਂ ਦਿਨ ਹੋ ਗਏ ਜੀ।
ਸੂਆ ਕਿੰਨਵਾਂ ਸੂਈ ਹੈ?
ਦੂਜਾ ਜੀ।
ਦੂਜਾ ਸੂਆ। ਹੁਣ ਦੁੱਧ ਕੰਡੇ ਤੋਲ ਵਾਲਾ ਕਿੰਨਾ ਹੋਊ?
ਹਾਂਜੀ, ਕੰਡੇ ਤੋਲ ਦਾ ਤੀਹ ਕਿਲੋ ਦੁੱਧ ਆ ਜੀ, ਕੋਈ ਵੀਰ ਚੋਲੇ ਦੋ ਟਾਈਮ ਚਾਰ ਟਾਈਮ ਕੋਈ ਚੱਕਰ ਨਹੀਂ।
ਠੀਕ ਹੈ, ਤੀਹ ਕਿਲੋ ਮਿਲ ਜੂਗਾ।
ਤੀਹ ਕਿਲੋ ਹੋਊਗਾ ਜੀ, ਲੀਟਰ ਨਹੀਂ ਹੋਊਗਾ।
ਠੀਕ ਹੈ। ਬੱਚਾ ਬੱਚਾ ਕਿ ਬੱਚੀ ਨਾਲ?
ਬਸ ਆ ਜੀ।
ਠੀਕ ਹੈ, ਖੋਲੀ ਬਾਈ ਲਿਆਈ।
ਸੂਆ ਇਹਦਾ ਦੂਜਾ ਦੱਸਿਆ?
ਦੂਜਾ ਹੀ ਆ ਬਾਈ ਜੀ।
ਠੀਕ ਹੈ। ਸੋ ਦੋਸਤੋ, ਦੂਜਾ ਸੂਆ, ਦਸਾਂ ਦਿਨਾਂ ਦੀ ਸੂਈ, ਤੀਹ ਕਿਲੋ ਹਰ ਰੋਜ਼ ਕੰਡੇ ਦੇ ਉੱਤੇ ਤੁਲਦਾ ਦੁੱਧ ਜਿਹੜਾ ਜਦੋਂ ਚਵਾਈ ਹੋ ਜਾਂਦੀ ਹੈ, ਉਦੋਂ ਬਾਅਦ ਚ ਵਜਨ ਜਿਹੜਾ ਉਹ ਦੁੱਧ ਦਾ ਜੋਖਿਆ ਜਾਂਦਾ, ਉਹ weight ਕੰਡੇ ਦੇ ਉੱਤੇ ਕੀਤਾ ਜਾਂਦਾ। ਮਤਲਬ ਤੁਹਾਨੂੰ ਲੀਟਰ ਮਿੰਤੀ ਵਾਲਾ ਨਹੀਂ ਬਾਈ ਕਹਿੰਦਾ ਦੱਸਿਆ। ਸੁਬਾਹ ਇਹਦੀ ਚਵਾਈ ਹੋਈ ਵੀ ਹੈ, ਇਹ ਗੱਲ ਧਿਆਨ 'ਚ ਰੱਖ ਲਿਓ ਜੇ, ਕਿਉਂਕਿ ਇੰਨੇ ਦੁੱਧ ਵਾਲੀ ਗਾਂ ਨੂੰ ਦੁਪਹਿਰ ਤੱਕ ਰੋਕਣਾ ਗਲਤ ਹੋ ਜਾਂਦਾ। ਸੋ ਟਾਈਮ ਮੈਂ ਤੁਹਾਨੂੰ ਦੱਸਿਆ ਵੀ ਪੌਣੇ ਗਿਆਰਾਂ, ਹੁਣ ਤਾਂ ਨੇੜ ਹੋਇਆ ਖੜਾ ਹੋਣਾ ਗਿਆਰਾਂ ਦੇ। ਸੋ ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰੋ। ਅਗਾੜੀ ਹੁਣ ਵੀ ਚੰਗੀ ਭਰੀ ਬੈਠੀ ਹੈ, ਦੁੱਧ ਚੋਣਾ ਤੁਹਾਡੀ ਹਿੰਮਤ ਹੈ। ਇਹ ਵੀ ਢਾਂਚੇ ਦੀ ਸੋਹਣੀ ਹੈ ਗਾਂ ਦੋਸਤੋ, ਹਾਈਟ ਲੈਂਥ ਵਾਲੀ ਹੈ, ਥਣ ਮਸ਼ੀਨੀ ਚਵਾਈ ਦੇ ਉੱਤੇ ਬੜਾ ਜ਼ਬਰਦਸਤ ਦਿਸਦਾ ਹੈ। ਬਾਕੀ ਸ਼ਾਮ ਤੱਕ ਜਦੋਂ ਨੂੰ ਤੁਹਾਡੇ ਕੋਲ ਇਹ ਵੀਡੀਓ ਪਹੁੰਚਦੀ ਹੈ ਤਾਂ ਬਾਈ ਵੀਡੀਓ ਬਣਾ ਕੇ ਵੀ ਰੱਖ ਲੂਗਾ। ਅਮਰਤ ਬਾਈ, ਇਹਦੀ ਭਰੀ ਦੀ ਵੀਡੀਓ ਬਣ ਜੂਗੀ ਆਪਣੇ ਕੋਲ, ਹਨਾ?
ਹਾਂਜੀ ਹਾਂਜੀ, ਬਣ ਜੂ ਜੀ।
ਠੀਕ ਹੈ। ਸੋ ਬਾਈ ਵੀਡੀਓ ਬਣਾ ਕੇ ਰੱਖ ਲੂਗਾ ਦੋਸਤੋ ਜਦੋਂ ਇਹਦਾ ਹਵਾਨਾ ਪੂਰਾ ਭਰਿਆ ਹੋਇਆ। ਖੜੀ ਰਹਿੰਦੀ ਬਾਈ, ਇਸ ਸਾਈਡ ਤੋਂ ਹਵਾਨਾ ਦੇਖ ਲਓ, ਅਗਾੜੀ ਤੋਂ ਹੀ ਸਮਝ ਆਉਣੀ ਹੁੰਦੀ ਹੈ ਜ਼ਿਆਦਾ ਚੰਗੀ ਜਿਹੜੀ, ਹਾਲਾਂਕਿ ਪਿੱਛੋਂ ਸਪੇਸ ਫੁੱਲ ਦਿਸਦੀ ਹੈ। ਇਧਰੋਂ ਵੀ ਹਵਾਨਾ ਦੇਖ ਲਓ, ਨਾੜਾਂ ਹਵਾਨੇ ਦੇ ਉੱਤੇ ਫੁੱਲ ਆ ਦੋਸਤੋ।
ਰੋਕ ਦੇ।
ਹੁਣ ਤੁਸੀਂ ਦੇਖ ਲਓ ਇਦਾਂ ਦਾ ਇਹਦਾ ਹਵਾਨਾ ਹੈ। ਬੰਨ ਦਿਓ ਬਾਈ ਇਹਨੂੰ। ਹਾਈਟ ਫੁੱਲ ਆ ਦੋਸਤੋ, ਪੂਰੀ ਉੱਚੀ ਲੰਬੀ ਵੈੜ ਇਹ ਵੀ। ਸਾਰੀਆਂ ਦੂਰੀ ਵਾਰ ਤਾਂ ਨਹੀਂ ਤੋਰਦੇ ਵੀ ਹੁਣ ਇਹ ਇਹਨਾਂ ਦੀ ਵੀਡੀਓ ਤੁਸੀਂ ਫੇਰ ਤੋਂ ਵੀ ਮੰਗਾ ਸਕਦੇ ਹੋ ਬਾਈ ਤੋਂ, ਜਦੋਂ ਤੁਸੀਂ ਇਸ ਵੱਛੀ ਨੂੰ ਦੇਖਣਾ ਚਾਹੋਗੇ, ਖਾਸ ਕਰਕੇ ਭਰੀ ਨੂੰ। ਦੋ ਤੋਕੜ ਗੱਭਣ ਗਾਵਾਂ ਹੈ, ਇਹਨਾਂ ਬਾਰੇ ਜਾਣਕਾਰੀ ਲੈਣੀ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਤੋਕੜ ਗੱਭਣ ਹੈ, ਕਿੰਨੇ ਚਿਰ ਦੀ ਗੱਭਣ ਹੋਊਗੀ?
ਹਾਂਜੀ, ਇਹ ਸਾਢੇ ਪੰਜ ਮਹੀਨਿਆਂ ਦੀ ਕਲੀਅਰ ਹੈ ਜੀ।
ਚੈੱਕ ਪਾਸ ਹੈ? ਦੁੱਧ ਕਿੰਨਾ ਹੈ?
ਦੁੱਧ ਦੇ ਥੱਲੇ ਸੱਤ ਕਿਲੋ ਵੀ ਹੋ ਸਕਦਾ ਜੀ, ਛੇ ਵੀ ਹੋ ਸਕਦਾ ਜੀ।
ਠੀਕ ਹੈ, ਦੋਨੇ ਟਾਈਮ ਮਿਲਦੀ।
ਹਾਂਜੀ, ਦੋਨੇ ਟਾਈਮ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਸੱਠ ਹਜ਼ਾਰ ਹੋਊ ਜੀ।
ਤੋਰੀ ਬਾਈ। ਹਾਂ, ਛੇ ਕਿਲੋ ਦੁੱਧ ਦੋਸਤੋ ਤੁਸੀਂ ਮੰਨ ਕੇ ਖਰੀਦਿਓ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ, ਰੇਟ ਸੱਠ ਹਜ਼ਾਰ ਹੈ। ਸੂਆ ਬਾਈ ਇਹ ਦੂਜੇ ਵਾਸਤੇ ਗੱਭਣ ਹੋਊਗੀ?
ਦੂਜੇ ਵਾਸਤੇ ਗੱਭਣ ਆ ਜੀ।
ਸੱਠ ਹਜ਼ਾਰ ਰੇਟ ਹੈ, ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ, ਰੇਟ ਸੱਠ ਹਜ਼ਾਰ ਬਾਈ ਨੇ ਰੱਖਿਆ, ਦੂਜੇ ਸੂਏ ਵਾਸਤੇ ਗੱਭਣ। ਲੈ ਆਓ ਬਾਈ, ਹੱਥੀਂ ਚੁਆਈ ਵਾਲਾ ਥਣ, ਦੁੱਧ ਛੇ ਲੀਟਰ ਇਸ ਟਾਈਮ ਦੋਨਾਂ ਟਾਈਮ ਦਾ ਇਹ ਦੇ ਰਹੀ ਹੈ। ਲਿਆ ਬਾਈ। ਇੱਕ ਹੋਰ ਦੋਸਤੋ ਤੋਕੜ ਗੱਭਣ ਤੁਹਾਨੂੰ ਗਾਂ ਦਿਖਾਉਣੀ ਹੈ, ਉਦੋਂ ਬਾਅਦ ਚ ਦੋ ਮੱਝਾਂ ਜਿਹੜੀਆਂ ਉਹਨਾਂ ਬਾਰੇ ਗੱਲ ਆਪਾਂ ਬਾਈ ਨਾਲ ਕਰਾਂਗੇ। ਇਹ ਤੁਸੀਂ ਪਹਿਲੇ ਨੰਬਰ ਤੇ ਤੋਕੜ ਗੱਭਣ ਦੋਨਾਂ ਦੇ ਵਿੱਚੋਂ ਦੇਖੋ। ਲੈ ਚਲੋ ਬਾਈ, ਬੰਨ ਦਿਓ। ਅਮਰਤ ਬਾਈ, ਜਿਹੜੀ ਹੁਣ ਇਹ ਆਪਾਂ ਗੱਭਣ ਵੈੜ ਦਿਖਾ ਰਹੇ ਹਾਂ, ਕਿੰਨੇ ਚਿਰ ਦੀ ਗੱਭਣ ਇਹ?
ਇਹ ਬਾਈ ਇਹ ਬਾਈ ਜੀ ਲਗਭਗ ਸੱਤ ਮਹੀਨਿਆਂ ਦੀ ਗੱਭਣ ਆ ਜੀ।
ਸੱਤਾਂ ਦੀ ਗੱਭਣ ਆ। ਦੁੱਧੋਂ ਤਾਂ ਫਿਰ ਡਰਾਈ ਵੱਲ ਨੂੰ ਚੱਲ ਪਈ ਹੋਣੀ।
ਹਾਂਜੀ, ਹੁਣ ਚਾਰ ਕਿਲੋ ਦੁੱਧ ਦਾ ਡਰਾਈ ਤੇ ਹੀ ਆ ਜੀ ਇਹ।
ਕੀ ਰੇਟ ਰਹੂਗਾ ਇਹਦਾ?
ਇਹਦਾ ਬਾਹਠ ਹਜ਼ਾਰ ਜੀ।
ਠੀਕ ਹੈ ਦੋਸਤੋ, ਬਹੁਤ ਸੋਹਣਾ ਢਾਂਚਾ ਵੈੜ ਦਾ, ਬਾਹਠ ਹਜ਼ਾਰ ਰੇਟ ਹੈ, ਸੱਤਾਂ ਮਹੀਨਿਆਂ ਤੋਂ ਉੱਤੇ ਹੋ ਚੱਲੀ ਗੱਭਣ, ਦੁੱਧੋਂ ਲਗਭਗ ਡਰਾਈ ਵਾਲੀ ਗੱਲ ਆ, ਪਰ ਹਵਾਨੇ 'ਚ ਦੁੱਧ ਅੱਜ ਵੀ ਹੈਗਾ, ਤੁਸੀਂ ਥਣ ਪਾਸ ਕਰ ਲਓਗੇ। ਰੇਟ ਬਾਹਠ ਹਜ਼ਾਰ। ਢਾਂਚਾ ਬਹੁਤ ਸੋਹਣਾ ਦੱਸੋ, ਜੇ ਕੋਈ ਭਰਾ ਘਰੇ ਦੁੱਧ ਚੋਣ ਨੂੰ ਗਾਂ ਲੈਣੀ ਚਾਹੁੰਦਾ, ਪਾਸ ਤੁਸੀਂ ਕਰਨੀ ਹੈ ਹਰੇਕ ਪੱਖ ਤੋਂ। ਮੈਂ ਜਿਵੇਂ ਦੇਖ ਰਿਹਾ ਉਸ ਹਿਸਾਬ ਤੇ ਤੁਹਾਨੂੰ ਦਿਖਾ ਰਿਹਾ। ਗੱਭਣ ਵੀ ਇੱਥੋਂ ਚੈੱਕ ਕਰਵਾ ਸਕਦੇ ਹੋ ਤੁਸੀਂ, ਬਾਈ ਕੋਲ ਆਪਦਾ ਡਾਕਟਰ ਵੀਰ ਲਿਆਇਓ। ਢਾਂਚੇ ਦੀ ਬਹੁਤ ਸੋਹਣੀ ਹੈ। ਡਿਮਾਂਡ ਬਾਹਠ।
ਗੱਬਣ ਦੀ ਅਗਲੇ ਦੇ ਘਰ ਦੀ ਵੀ ਗਾਰੰਟੀ ਆਈ ਚੌਵੀ ਘੰਟਿਆਂ ਦੀ, ਚਾਹੇ ਅਗਲਾ ਆਪਦੇ ਘਰੇ ਜਾ ਕੇ ਕਰਾ ਲੇ ਜੀ।
ਠੀਕ ਹੈ, ਠੀਕ ਹੈ। ਗੱਡੀ ਖੜੀ ਤੋਂ ਦੋਸਤੋ, ਕੋਈ ਘਰੇ ਜਦੋਂ ਤੁਸੀਂ ਗੱਡੀ ਤੇ ਲੈ ਜਾਂਦੇ ਆ ਤਾਂ ਉੱਥੇ ਖੜਿਆਂ ਖੜਿਆਂ ਭਾਵੇਂ ਆਪਦਾ ਡਾਕਟਰ ਵੀਰ ਲਿਆ ਕੇ ਚੈੱਕ ਕਰਾ ਲਿਓ।
ਹਾਂਜੀ ਹਾਂਜੀ,
ਬਾਹਠ ਹਜ਼ਾਰ ਰੇਟ, ਸੋਹਣੀ ਵੈੜ ਹੈ ਇਹ ਵੀ।
ਇੱਥੇ ਹੀ ਰੋਕ
ਇਸ ਮੱਝ ਦੀ ਕੀ ਡਿਟੇਲ ਹੈ ਬਾਈ?
ਬਾਈ ਜੀ। ਦੂਜਾ ਸੂਆ ਜੀ,
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਜੀ ਹਫਤਾ ਹੋ ਗਿਆ ਜੀ।
ਕਿੰਨਾ ਦੁੱਧ ਹੋਊਗਾ ਹੁਣ?
ਤਕਰੀਬਨ ਚੌਦਾਂ ਕਿਲੋ ਕੰਡੇ ਦਾ ਦੁੱਧ ਹੋਊ ਜੀ ਇਹਦਾ।
ਠੀਕ ਹੈ, ਹੁਣ ਇਹ ਸਵੇਰ ਚੋਈ ਵੀ ਹੈ ਨਾ?
ਹਾਂਜੀ, ਸੁਬਾਹ ਦੀ ਮਿਲਕਿੰਗ ਹੋਈ ਵੀ ਇਹਦੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਜੀ ਇੱਕ ਲੱਖ ਪੰਤਾਲੀ ਹਜ਼ਾਰ ਹੈ ਜੀ।
ਇੱਕ ਪੰਤਾਲੀ।
ਹਾਂਜੀ
ਠੀਕ ਹੈ, ਚੌਦਾਂ ਲੀਟਰ ਦੁੱਧ ਇਸ ਟਾਈਮ ਹੈਗਾ ਇਹਦੇ ਥੱਲੇ।
ਹਾਂਜੀ, ਕੰਡੇ ਤੋਲਦਾ ਜੀ।
ਠੀਕ ਹੈ, ਬੱਚਾ ਇਹਦੇ ਨਾਲ ਕੱਟਾ।
ਬੱਚਾ ਮੇਲ ਹੀ ਆ। ਹਾਂਜੀ
ਠੀਕ ਹੈ ਦੋਸਤੋ, ਦੂਜਾ ਸੂਆ, ਹਫਤੇ ਕੁ ਦੀ ਸੂਈ ਹੈ, ਦੁੱਧ ਚੋਇਆ ਹੋਇਆ ਹੈ। ਮੈਂ ਸ਼ੁਰੂ ਚ ਦੱਸਤਾ ਸੀ, ਵੈਸੇ ਮੇਨ ਅਸੀਂ ਵੀਡੀਓ ਵੀ ਗਾਵਾਂ ਦੀ ਬਣਾਉਣੀ, ਫਿਰ ਤੁਹਾਨੂੰ ਕਦੇ ਦਿਖਾ ਦਿਆਂਗੇ। ਜੇ ਕੋਈ ਭਰਾ ਇਸੇ ਤਰ੍ਹਾਂ ਸੌਦਾ ਕਰਨਾ ਚਾਹੁੰਦਾ ਤਾਂ ਸ਼ਾਮ ਨੂੰ ਭਰੀ ਮੱਝ ਆ ਕੇ ਦੇਖ ਲਿਓ ਤੁਸੀਂ, ਜਦੋਂ ਚਵਾਈ ਹੋਣ ਵਾਲੀ ਹੋਈ। ਸਿੰਗ ਬਿਲਕੁਲ ਕੁੰਡਿਆਂ ਦੀ ਹੈ। ਬੰਦ ਹੋ ਬਈ। ਸੋ ਇਹ ਵੀ ਸੂਈ ਸਵਾਈ ਝੋਟੀ ਹੈ ਦੋਸਤੋ, ਬਹੁਤ ਸੋਹਣਾ ਸਟਰਕਚਰ, ਤੁਹਾਨੂੰ ਪਸੰਦ ਆਊਗੀ। ਕਿੰਨਾ ਕੁ ਦੁੱਧ ਪਾ ਦੂ ਬਾਈ ਸੇਵਾ ਨਾਲ ਤੇਰੇ ਹਿਸਾਬ ਨਾਲ?
ਬਾਈ, ਸਤਾਰਾਂ ਕਿਲੋ ਖੁੱਲ੍ਹਾ ਹੀ ਦੇ ਦੂਗੀ ਜੀ। ਪੰਦਰਾਂ ਕਿਲੋ ਦਾ ਪਲੂਣ ਦਾ ਕੱਢਿਆ ਹੋਇਆ ਜੀ, ਹਰਿਆਣਿਓਂ ਆਈ ਹੈ ਜੀ ਇਹ।
ਠੀਕ ਹੈ ਸੋ ਦੋਸਤੋ, ਠੀਕ ਹੈ। ਅੱਛਾ, ਸੋ ਦੋਸਤੋ ਸਤਾਰਾਂ ਕਿਲੋ ਵਾਂਗੂ ਦੁੱਧ ਬਾਈ ਕਹਿੰਦਾ ਖੁੱਲਾ ਡੁੱਲਾ ਪਾ ਦੂ।
ਹਾਂਜੀ
ਤੁਸੀਂ ਇਹ ਮੰਨ ਲਓ ਵੀ ਖਾਲੀ ਹਵਾਨੇ ਜਿਹੀ ਹੈ, ਕਿਉਂਕਿ ਹਜੇ ਗਿਆਰਾਂ ਵਜੇ ਹੈ, ਤਾਂ ਹੁਣ ਵੀ ਹਵਾਨਾ ਵੈਸੇ ਚੰਗਾ ਦਿਖਾਉਂਦੀ ਹੈ, ਫਿਕਸ ਹਵਾਨਾ ਗਾਵਾਂ ਵਾਂਗੂ ਹੈ। ਬਾਈ ਜਿਹੜੀ ਇਦੋਂ ਅੱਗੇ ਝੋਟੀ ਹੈ,
ਬਾਈ ਜੀ, ਇਹ ਪਲੂਣ ਕੱਟੀ ਹੋਈ ਹੈ ਜੀ।
ਪਹਿਲਾ ਸੂਆ।
ਹਾਂਜੀ ਹਾਂਜੀ, ਦੰਦੋਂ ਦੋ ਦੰਦ ਆ ਬਾਈ ਜੀ ਇਹ, ਕਨਫਰਮ ਆ।
ਠੀਕ ਹੈ, ਦੰਦੋਂ ਕਿਵੇਂ ਇਹ ਭਲਾ ਹੈ? ਠੀਕ ਹੈ, ਕਿੰਨਾ ਚਿਰ ਹੋ ਗਿਆ ਅੱਜ ਇਹਨੂੰ ਸੂਈ ਨੂੰ ਬਾਈ?
ਇਹਨੂੰ ਤੀਜਾ ਦੇਣੀ ਹੈ ਜੀ।
ਤੀਜਾ ਦਿਨ ਹੈ।
ਹਾਂਜੀ, ਇਹਦੇ ਨਾਲ ਮੇ ਹਾਂਜੀ ਕੱਟੀ ਹੈ ਜੀ ਇਹਦੇ ਨਾਲ।
ਠੀਕ ਹੈ, ਇਹਦੇ ਨਾਲ ਕੱਟੀ ਹੈ ਬੱਚਾ ਮੇਰੇ ਖਿਆਲ। ਠੀਕ ਹੈ। ਅੱਛਾ, ਇਹ ਇਹਦਾ ਰੇਟ ਕੀ ਰਹਿਣਾ ਬਾਈ?
ਕੱਢ ਲੈਨੇ ਤੁਰਨਾ। ਇਹਦਾ ਫੋਨ ਤੇ ਕਰਾਂਗੇ ਜੀ।
ਓਕੇ। ਸਿੰਗ ਇਹਦੇ ਦੋਨੇ ਹਿਲਦੇ ਆ ਬਾਈ ਜਾਂ ਨਹੀਂ?
ਨਹੀਂ ਬਾਈ ਜੀ, ਸਿੰਘ ਨਹੀਂ ਹਿਲਦੇ ਜੀ।
ਹਿਲਦੇ ਨਹੀਂਗੇ। ਠੀਕ ਹੈ। ਸੋ ਦੋਸਤੋ ਹੈ ਤਾਂ ਥੱਲੇ ਨੂੰ ਗਏ ਵੇ, ਪਰ ਹਿਲਦੇ ਨਹੀਂਗੇ। ਇਹਦਾ ਰੇਟ ਫੋਨ ਤੇ ਆ। ਦੋ ਦੰਦ ਝੋਟੀ ਹੈ, ਸੂਈ ਨੂੰ ਹਜੇ ਤੀਜਾ ਕੁ ਦਿਨ ਹੀ ਹੈ। ਇਹ ਤਾਂ ਹਜੇ ਬੌਲੇ 'ਚ ਹੀ ਹੈ ਝੋਟੀ, ਬਾਕੀ ਪਾਸ ਤੁਸੀਂ ਕਰ ਲਿਓ ਆ ਕੇ।
ਸਾਊ ਸੀਲ ਬਾਈ ਜੀ ਬਹੁਤ ਆ, ਲਗਭਗ ਨੌ ਕਿਲੋ ਤੋਂ ਹੀ ਇਹ ਸ਼ੁਰੂ ਹੋਈ ਹੈ ਜੀ।
ਠੀਕ ਹੈ। ਅੱਛਾ, ਠੀਕ ਹੈ, ਨੌ ਕਿਲੋ ਤੋਂ ਸ਼ੁਰੂਆਤ ਦੋਸਤੋ, ਤੇ ਬੱਚਾ ਇਹਦੇ ਨਾਲ ਕੱਟੀ, ਨਾੜੂਆ ਵੀ ਕੱਟੀ ਦਾ ਜਮਾਂ ਨਾਲ ਦਿਸਦਾ ਹੁਣ।
ਦੁੱਧ ਇਹ ਵੀ ਚੰਗਾ ਦੇ ਦੂ ਜੀ, ਖੁੱਲ੍ਹਾ ਹੀ ਨੌ ਕਿਲੋ ਆ ਬਾਈ ਜੀ, ਕਹਿਣ ਵਾਲੀ ਗੱਲ ਨਹੀਂ ਹੈਗੀ ਜੀ।
ਠੀਕ ਹੈ, ਓਕੇ।
ਹਾਂਜੀ ਹਾਂਜੀ,
ਸੋ ਬੜੀ ਚੰਗੀ ਸ਼ੁਰੂਆਤ ਆ ਦੋਸਤੋ ਝੋਟੀ ਦੀ। ਰੇਟ ਇਹਦਾ ਫੋਨ ਤੇ ਰਹਿਣਾ। ਇਹ ਇਹਦੇ ਨਾਲ ਕੱਟੀ, ਕੱਟੀ ਦਾ ਨਾੜੂਆ ਨਾਲ ਹੈ।
ਇਹ ਤਾਂ ਚਾਲੀ ਦਿਨ ਦੁੱਧ ਵਧੀ ਜਾਂਦੀ ਹੈ ਜੀ ਜਿਹੜੀ ਪਲੂਣ ਕੱਟੀ ਹੈਗੀ।
ਠੀਕ ਹੈ,
ਇਹਦਾ ਪੀਕ ਲੈਵਲ ਚਾਲੀ ਦਿਨਾਂ ਤੇ ਜਾ ਕੇ ਆਉਣਾ ਜੀ ਅਸਲ।
ਸਹੀ ਹੈ।
ਹਾਂਜੀ,
ਬੰਦ ਹੋ ਬਈ। ਸੋ ਪੀਕ ਲੈਵਲ ਚਾਲੀ ਦਿਨਾਂ ਤੇ ਜਾ ਕੇ ਬਾਈ ਕਹਿੰਦਾ ਵੀ ਆਊਗਾ।
ਹੁਣ ਹਵਾਨਾ ਕਿਉਂਕਿ ਸਵੇਰ ਚੋਈ ਵੀ ਹੈ ਤਾਂ ਉਸ ਹਿਸਾਬ ਤੇ ਦਿਸਣਾ ਸੀਗਾ, ਸ਼ੁਰੂਆਤ 'ਚ ਹੀ ਇਹ ਗੱਲ ਤੁਹਾਨੂੰ ਐਡ ਕਰਤੀ ਸੀ। ਤੇ ਵਹਿੜਾਂ ਬੜੀਆਂ ਸੋਹਣੀਆਂ ਬਾਈ ਕੋਲ ਵਿਕਰੀ ਵਾਲੀਆਂ ਦੱਸੋ, ਚਾਰ ਨਗ ਜਿਹੜੇ ਹੁਣ ਗੱਭਣ ਜਾਂ ਸੂ, ਇੱਕ ਵਹਿੜ ਇਹਨਾਂ 'ਚ ਸੂਈ ਵੀ ਹੈ ਤੇ ਦੋ ਤੋਕੜ ਗੱਭਣ ਹੈਗੀਆਂ ਨਾਲ। ਟੋਟਲ ਨਗ ਇਹ ਵੀਡੀਓ ਦੇ ਜਿਹੜੇ ਹੋ ਗਏ ਹੁਣ ਤੁਹਾਨੂੰ ਦਿਖਾਤੇ ਅੱਠ, ਬਾਕੀ ਤੁਸੀਂ ਆ ਕੇ ਤਸੱਲੀ ਕਰੋ ਜਿਹੜਾ ਪਸ਼ੂ ਤੁਹਾਨੂੰ ਜਚੇ। ਧੰਨਵਾਦ।